ਸਾਰੀਆਂ ਪੂਲੇ ਵਿੱਚ ਖੜੇ ਕਰਨੀਆਂ ਨੇ ਇਹਦੇ।
ਨਰਸਰੀ ਦੀ ਵੀਡੀਓ ਰਹਿ ਗਈ ਆਪਣੇ ਤੋਂ ਜੀ, ਉਹ ਨਹੀਂ ਬਣੀ।
ਇਹ ਲਿਆਂਦਾ ਬਹੁਤ ਦੂਰੋਂ, ਬੇਲੇ ਤੋਂ ਲੈ ਕੇ ਆਂਦਾ।
ਆਹ ਸਟਿੱਕਰ ਲੱਗੇ ਹੋਏ ਨੇ ਜੀ I T C company ਦੇ।
ਹਾਂ, ਸਾਡੇ ਤਾਂ ਹੈ ਨਹੀਂ।
ਕੋਈ ਇਹੋ ਜਿਹਾ ਖੇਤ ਹੈ ਨਹੀਂ ਜਿੱਥੇ ਪਪੂਲਰ ਨਹੀਂ ਹੈਗਾ।
ਹਾਂ ਹਾਂ, ਇਹ ਤਾਂ ਹੈ।
ਪੰਜ ਸਾਲ ਬਾਅਦ ਸਾਲੇ ਨੂੰ ਜਦ ਮਰਜ਼ੀ ਪਟਾ, ਚਾਰ ਸਾਲ ਬਾਅਦ ਪਟਾ ਲਾ, ਤਿੰਨ ਸਾਲ ਬਾਅਦ ਪਟਾ।
ਇਹ ਤਾਂ ਕਹਿੰਦੇ ਚਾਰ ਸਾਲ ਜੋ W ਇੱਕ ਸੌ ਦਸ ਵੈਰਾਈਟੀ ਹੈ ਇਹ।
ਇਹ ਵਧੀਆ ਵਧੀਆ ਵੈਰਾਈਟੀ।
ਹਾਂ ਹਾਂ।
ਸਤਾਈ ਹਜ਼ਾਰ ਰੁਪਏ ਲੈ ਕੇ ਆਂਦਾ ਬਾਹਰ ਇਹ ਦੇਖ ਲੈ, ਉਹ ਬੁੱਕ ਕਰਾਏ ਨੇ। ਚੱਲ ਚੱਲ ਚੱਲ, ਚੱਕ ਦੇ।
ਆਉਣ ਦੇ ਸੀ।
ਇਹਨਾਂ ਨੂੰ ਹੁਣ ਪੰਜ ਚਾਰ ਦਿਨ ਰੱਖਾਂਗੇ ਜੀ ਪਾਣੀ 'ਚ, ਬਾਕੀ ਦੀ ਜਾਣਕਾਰੀ ਦੇਵਾਂਗੇ ਅਗਲੀ ਵੀਡੀਓ 'ਚ। ਧੰਨਵਾਦ।